ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਦਿਕ ਫਿਰੋਜ਼ਪੁਰ ਰੋਡ ਵਿਖੇ ਬਾਬਾ ਖੇਤਰਪਾਲ ਜੀ ਦਾ ਪਹਿਲਾ ਵਿਸ਼ਾਲ ਜਾਗਰਣ ਕਰਵਾਇਆ ਗਿਆ। ਇਹ ਜਾਗਰਣ ਸਮਾਜ ਸੇਵੀ ਅਤੇ ਬਾਬਾ ਖੇਤਰਪਾਲ ਵੱਖ-ਵੱਖ ਮੰਦਰਾਂ ਦੀਆਂ ਕਮੇਟੀਆਂ ਤੇ ਹੋਰ ਸਮਾਜ ਸੇਵੀ ਕਮੇਟੀਆਂ ਦੇ ਵੱਲੋਂ ਸਹਿਯੋਗ ਦੇ ਕੇ ਸੰਗਤਾਂ ਭਗਤਾਂ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਸਮੇਂ ਭਗਤਾਂ ਵੱਲੋਂ ਲੰਗਰ ਵੀ ਲਾਇਆ ਗਿਆ ਅਤੇ ਗੁਣਗਾਨ ਕਰਤਾ ਗੁਰਬੰਸ ਰਾਹੀ ਪਹੁੰਚੇ ਅਤੇ ਆਰਤੀ ਕਰਦੇ ਸਮੇਂ ਭਗਤਾਂ ਵੱਲੋਂ ਬਾਬਾ ਜੀ ਅੱਗੇ ਫਰਿਆਦ ਕੀਤੀ ਗਈ ਕਿ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਆਉਣ ਵਾਲੇ ਸਮੇਂ 'ਚ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਕੀਤੀ ਅਪੀਲ।
ਹੋ ਬਾਬਾ ਖੇਤਰਪਾਲ ਜੀ, ਤੇਰੀ ਮਹਿਮਾ ਭਾਰੀ। ਵੱਡਾ ਬਾਬਾ ਮੰਨਦੀ ਏ ਤਾਈਓ ਦੁਨੀਆ ਸਾਰੀ। ਹੋ ਵੱਡਾ ਬਾਬਾ ਮੰਨਦੀ ਏ ਤੈਨੂੰ
ਦੁਨੀਆ ਸਾਰੀ।
ਕੌਣ ਕੌਣ ਮੰਨਦਾ ਵੱਡਾ ਬਾਬਾ? ਜੈਕਾਰਾ ਵੱਡੇ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆ ਜਾਓ ਜੀ, 1, 2, 3, ਸਟਾਰਟ। ਬਾਬਾ ਖੇਤਰਪਾਲ ਜੀ, ਤੇਰੀ ਮਹਿਮਾ ਭਾਰੀ। ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ। ਰਾਵਤ ਸਰ ਦਰਬਾਰ ਤੇ ਤੇਰੇ ਲੱਗਦੇ ਮੇਲੇ।
ਰਾਵਤ ਸਰ ਦਰਬਾਰ ਤੇ ਤੇਰੇ ਲੱਗਦੇ ਮੇਲੇ।
ਉਹ ਭਗਤਾਂ ਦੀ ਫਰਿਆਦ ਨੂੰ ਸੁਣਦਾ ਹਰ ਵੇਲੇ।
ਭਗਤਾਂ ਦੀ ਫਰਿਆਦ ਨੂੰ ਸੁਣਦਾ ਹਰ ਵੇਲੇ।
ਰਾਵਤ ਸਰ ਦਰਬਾਰ ਤੇ
ਲੱਗਦੇ ਮੇਲੇ।
ਓ ਭਗਤਾਂ ਦੀ ਫਰਿਆਦ ਨੂੰ ਸੁਣਦਾ ਹਰ ਵੇਲੇ। ਸੋਹਣੇ ਇਸ ਦਰਬਾਰ ਤੋਂ ਜਾਵਾਂ ਬਲਿਹਾਰੀ, ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ। ਮੋੜੀ ਤੇਲ ਸਿੰਦੂਰ ਨੂੰ ਜੋ ਆਣ ਚੜਾਵੇ,
ਤੇਲ ਸੰਦੂਰ ਨੂੰ ਜੋ ਆਣ ਚੜਾਵੇ।
ਬਿਨ ਮੰਗਿਆ ਹੀ ਪਾਵਿਆ ਝੋਲੀ ਭਰ ਕੇ ਜਾਵੇ।
ਹੀ ਪਾਵਿਆ ਝੋਲੀ ਭਰ ਕੇ ਜਾਵੇ।
ਬਿਨ ਮੰਗਿਆ ਹੀ ਪਾਵਿਆ ਝੋਲੀ ਭਰ ਕੇ ਜਾਵੇ।
ਮੰਗਿਆ ਹੀ ਪਾਵਿਆ ਝੋਲੀ ਭਰ ਕੇ ਜਾਵੇ।
ਤੇਰੇ ਜਿਹਾ ਨਾ ਜੱਗ ਤੇ ਕੋਈ ਪਰ ਉਪਕਾਰੀ, ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ
ਸਾਰੀ। ਜੀ ਹਬੀ। ਹੱਥਾਂ ਤੇਰੇ ਤੇ ਆਣ ਕੇ ਜਿਹੜੇ ਸੇਵਾ ਕਰਦੇ,
ਤੇਰੇ ਤੇ ਆਣ ਕੇ ਜਿਹੜੇ ਸੇਵਾ ਕਰਦੇ।
ਦੁਨੀਆ ਤਾਨੇ ਮਾਰਦੀ ਉਹ ਕਦੇ ਨਾ ਡਰਦੇ।
ਦੁਨੀਆ ਤਾਨੇ ਮਾਰਦੀ ਉਹ ਕਦੇ ਨਾ ਡਰਦੇ।
ਤੇਰੇ ਤੇ ਆਣ ਕੇ
ਸੇਵਾ ਕਰਦੇ।
ਹੋ ਦੁਨੀਆ ਤਾਨੇ ਮਾਰਦੀ
ਉਹ ਕਦੇ ਨਾ ਡਰਦੇ।
ਹੋ ਦੁਨੀਆ ਮਾਰਦੀ,
ਉਹ ਕਦੇ ਨਾ ਡਰਦੇ।
ਤੇਰੇ ਇਸ ਦਰਬਾਰ ਤੋਂ ਜਾਵਾਂ ਬਲਿਹਾਰੀ, ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ
ਮੰਨਦੀ ਏ ਤੈਨੂੰ ਦੁਨੀਆ ਸਾਰੀ।
ਵੱਡਾ ਬਾਬਾ
ਮੰਨਦੀ ਏ ਤੈਨੂੰ ਦੁਨੀਆ ਸਾਰੀ।
ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਸੱਚੇ ਦਰਬਾਰ ਕੀ ਜੈ।